ਹਾਂਜੀ ਦੋਸਤੋ, ਅੱਜ ਦੀ ਪ੍ਰਸਿੱਧ ਕਹਾਵਤ ਹੈ ਕਿ ਮਰਦਾਂ ਵੱਲੋਂ ਆਜ਼ਾਦ ਕੀਤੀਆਂ ਔਰਤਾਂ ਅਕਸਰ ਹੀ ਰੁਲ ਜਾਂਦੀਆਂ। ਦੋਸਤੋ, ਕਿਵੇਂ ਰੁਲਦੀਆਂ? ਜਦੋਂ ਇੱਕ ਔਰਤ ਦੀ, ਖਾਸ ਕਰਕੇ ਅੱਜ ਦੀ ਜਨਰੇਸ਼ਨ ਦੀ ਆਪਾਂ ਗੱਲ ਕਰੀਏ, ਤਾਂ ਉਹ ਜਦੋਂ ਮੈਰਿਜ ਕਰਾਉਂਦੀ ਹੈ ਤਾਂ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਵੀ ਮੈਨੂੰ ਇੱਥੇ ਆਜ਼ਾਦੀ ਚਾਹੀਦੀ ਹੈ, ਮੈਨੂੰ ਇੱਥੇ ਆਜ਼ਾਦੀ ਚਾਹੀਦੀ ਹੈ, ਮੈਂ ਇੱਥੇ ਇਕੱਲੀ ਜਾ ਕੇ ਆਉਣਾ, ਮੈਂ ਟੂਰ ਤੇ ਘੁੰਮ ਕੇ ਆਉਣਾ, ਜਾਂ ਹੋਰ ਬਹੁਤ ਸਾਰੀਆਂ ਆਜ਼ਾਦੀਆਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ। ਸੋ ਮਰਦ ਉਹਦੇ ਘਰ ਵਾਲਾ ਉਸ ਨੂੰ ਰੋਕਦਾ, ਉਹ ਰੋਕਦਾ, ਉਹਦੇ ਬਾਰੇ ਤੇ ਫਿਕਰਮੰਦ ਹੁੰਦਾ ਹੈਗਾ, ਸਮਾਂ ਮਾੜਾ ਚੱਲ ਰਿਹਾ ਵੀ ਇਹਦੇ ਨਾਲ ਕੋਈ ਮਾੜੀ ਘਟਨਾ, ਕੋਈ ਮਾੜੀ ਦੁਰਘਟਨਾ ਨਾ ਵਾਪਰ ਜਾਵੇ। ਪਰ ਉਸ ਔਰਤ ਨੂੰ ਇਹ ਲੱਗਦਾ ਹੁੰਦਾ ਵੀ ਮੈਨੂੰ ਸ਼ੱਕ ਦੀ ਨਿਗਾਹ ਨਾਲ ਦੇਖਦਾ, ਮੇਰੀ ਨਿਗਰਾਨੀ ਰੱਖਦਾ, ਇਹ ਬੰਦਾ ਸਹੀ ਨਹੀਂ। ਫਿਰ ਉਹ ਗੱਲ ਝਗੜਾ ਵੱਧਦਾ ਵੱਧਦਾ ਦੋਸਤੋ ਤਲਾਕ ਤੇ ਪਹੁੰਚ ਜਾਂਦਾ ਹੈਗਾ। ਉਸ ਤੋਂ ਬਾਅਦ ਔਰਤ ਆਜ਼ਾਦ ਹੋ ਜਾਂਦੀ ਹੈ। ਤੇ ਤੁਸੀਂ ਦੇਖਿਆ ਹੋਣਾ ਆਪਣੇ ਤਜਰਬੇ ਅਨੁਸਾਰ ਵੀ ਉਹ ਔਰਤ ਹੈ ਜਿਹੜੀ ਆਜ਼ਾਦ ਕੀਤੀ ਹੋਈ ਹੁੰਦੀ ਹੈ, ਅਕਸਰ ਰੁਲ ਕੇ ਰਹਿ ਜਾਂਦੀ ਹੈ, ਕਿਉਂਕਿ ਉਹ ਸਹੁਰਿਆਂ ਦੀ ਨਹੀਂ ਰਹਿੰਦੀ ਤੇ ਨਾਲ ਹੀ ਨਾਲ ਦੋਸਤੋ ਪੇਕਿਆਂ ਦੀ ਨਹੀਂ ਰਹਿੰਦੀ ਤੇ ਅਗਲਾ ਘਰ ਵੀ ਉਹਨੂੰ ਪਤਾ ਨਹੀਂ ਕਿਹੋ ਜਿਹਾ ਮਿਲੂਗਾ। ਸੋ ਇਸ ਕਰਕੇ ਔਰਤਾਂ ਨੂੰ ਵੀ, ਮਰਦਾਂ ਨੂੰ, ਸਾਰਿਆਂ ਤੇ ਗੱਲ ਲਾਗੂ ਹੁੰਦੀ ਹੈ। ਰਿਸ਼ਤੇ ਸਾਨੂੰ ਆਪਣੇ ਮਧੁਰ ਬਣਾ ਕੇ ਰੱਖਣੇ ਚਾਹੀਦੇ ਹੈ, ਪ੍ਰੇਮ ਭਾਵ ਨਾਲ ਰਹਿਣਾ ਚਾਹੀਦਾ ਹੈਗਾ। ਸੋ ਆਜ਼ਾਦ ਕੀਤੀਆਂ ਔਰਤਾਂ ਅਕਸਰ ਹੀ ਰੁਲ ਜਾਂਦੀਆਂ, ਇਸ ਗੱਲ ਤੇ ਪਹਿਰਾ ਦੇਣਾ ਚਾਹੀਦਾ ਹੈਗਾ ਕਿ ਆਜ਼ਾਦੀ ਨਾਲ ਬੰਦਾ ਖਤਮ ਨਹੀਂ ਹੁੰਦਾ ਹੈਗਾ। ਜੇ ਅਸੀਂ ਦੋ ਪ੍ਰੇਮ ਕਰਨ ਵਾਲੇ ਦੋ ਦਿਲ ਹੈ ਜੇ ਇਕੱਠੇ ਹੋ ਕੇ ਰਹਿਣਗੇ, ਆਪਸੀ ਸਹਿਮਤੀ ਰੱਖਣਗੇ, ਤਾਂ ਜ਼ਿੰਦਗੀ ਸੌਖੀ ਲੰਘ ਜਾਂਦੀ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।